ਬੜਾ ਇੱਕ ਗੀਤ ਦੀ ਲਾਈਨ ਹੈ, ਜੇ ਹੁੰਦੀ ਨਾ ਪੁਲਿਸ ਸਰਕਾਰੀ ਤਾਂ ਪਰਲੋ ਆ ਜਾਂਦੀ। ਪਰ ਲਾਈਨ ਤੇ ਇੱਕ ਗੀਤਕਾਰ ਨੇ ਜਾਂ ਇੱਕ ਗਾਇਕ ਨੇ ਗਾਤੀ ਤੇ ਲਿਖਤੀ, ਪਰ ਇਸ ਦੀ ਸੱਚਾਈ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਵੇਲੇ ਦੀ ਗੱਲ ਹੈ ਜਦੋਂ ਦੀ ਬਰਸਾਤਾਂ ਸ਼ੁਰੂ ਹੋਈਆਂ ਤੇ ਪਿਛਲੀ ਬਰਸਾਤ ਯਾਨੀ ਕਿ ਕੱਲ੍ਹ ਦੀ ਬਰਸਾਤ ਪਈ ਹੈ ਤੇ ਪੁਲਿਸ ਜਿਹੜੀ ਸਰਕਾਰੀ ਹੈ, ਜਿਹੜੀ ਪਰਲੋ ਨੂੰ ਰੋਕ ਸਕਦੀ ਹੈ, ਔਰ ਉਹਦੇ ਤੇ ਆਪਣੇ ਤੇ ਪਰਲੋ ਆਉਣ ਦੀ ਪੂਰੀ ਤਿਆਰੀ ਹੋ ਗਈ ਸੀ। ਤੁਹਾਨੂੰ ਉਸ ਬਾਰੇ ਪਹਿਲਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਕਿ ਆਹ ਸਾਹਮਣੇ ਇੱਕ ਸਕੂਲ ਹੈ, ਸਰਕਾਰੀ ਐਲੀਮੈਂਟਰੀ ਸਕੂਲ ਜੰਡਿਆਲਾ ਗੁਰੂ। ਆਪਾਂ ਇਸ ਵੇਲੇ ਜੰਡਿਆਲਾ ਗੁਰੂ 'ਚ ਖੜੇ ਹਾਂ ਤੇ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਕਿ ਇੱਥੇ ਜਿਹੜੀ ਆ ਇੱਕ ਇਮਾਰਤ ਹੈ ਜਿਸ ਨੂੰ ਪੁਲਿਸ ਚੌਂਕੀ ਦਾ ਨਾਂ ਦਿੱਤਾ ਗਿਆ, ਨਾਨਕਸ਼ਾਹੀ ਇੱਟਾਂ ਦੀ ਬਣੀ ਹੈ। ਕਹਿੰਦੇ ਅੰਗਰੇਜ਼ਾਂ ਦੇ ਜ਼ਮਾਨੇ ਦੀ ਇਹ ਇਮਾਰਤ ਹੈ ਤੇ ਇੱਥੇ ਅੰਗਰੇਜ਼ਾਂ ਦੇ ਜ਼ਮਾਨੇ ਦੀ ਹੀ ਚੌਂਕੀ ਹੈ। ਗੱਲ ਤੁਹਾਨੂੰ ਆਪਾਂ ਇਹ ਕਰਨ ਲੱਗੇ ਕਿ ਪੁਲਿਸ ਤੇ ਪਰਲੋ ਕਿਵੇਂ ਆ ਜਾਂਦੀ, ਕਿਉਂਕਿ ਪਿਛਲੇ ਦਿਨੀ ਇਹ ਜਿਹੜੀ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਚੌਂਕੀ, ਇਹ ਡਿੱਗ ਪਈ ਹੈ। ਦੱਸਿਆ ਜਾਂਦਾ ਹੈ ਕਿ ਇੱਥੇ ਇੱਕ ਪੁਲਿਸ ਮੁਲਾਜ਼ਮ ਵਿਚਾਰਾ ਆਪਣਾ ਕੰਮ ਕਰ ਰਿਹਾ ਸੀ ਥੱਲੇ, ਤੇ ਉਹ ਛੱਤ ਜਿਹੜੀ ਜੇ ਉੱਥੇ ਬੈਠਾ ਹੁੰਦਾ ਜਾਂ ਉੱਠ ਕੇ ਨਾ ਜਾਂਦਾ ਤੇ ਸ਼ਾਇਦ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਆਪਣੇ ਕੈਮਰਾਮੈਨ ਨੂੰ ਕਹਾਂਗੇ ਦਿਖਾਵੇ ਸਭ ਤੋਂ ਪਹਿਲਾਂ ਕਿ ਜੰਡਿਆਲਾ ਪੁਲਿਸ ਟਾਊਨ ਦੀ ਚੌਂਕੀ ਜਿਹੜੀ ਹੈ ਇਹਦੇ ਹਾਲਾਤ ਕੀ ਨੇ। ਤੇ ਆਹ ਦੇਖ ਸਕਦੇ ਹੋ, ਇਹ ਕੱਲ੍ਹ ਰਾਤੀ ਜਿਹੜੀ ਬਰਸਾਤ ਤੋਂ ਬਾਅਦ ਡਿੱਗੀ ਹੈ। ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਜੋ ਅੰਦਰ ਇਹਨਾਂ ਦਾ ਸਮਾਨ ਪਿਆ ਉਹ ਸਾਰਾ ਹੀ ਖਰਾਬ ਹੋ ਗਿਆ, ਥੋੜ੍ਹਾ ਬਹੁਤਾ ਉਹ ਵੀ ਟੁੱਟ ਗਿਆ। ਆਹ ਦੇਖ ਸਕਦੇ ਹੋ ਮੋਟਰਸਾਈਕਲ, ਜਿਹੜਾ ਇੱਕ ਮਾਲ ਮਹਿਕਮੇ ਦਾ ਮੋਟਰਸਾਈਕਲ ਇੱਕ ਤਰ੍ਹਾਂ ਦਾ, ਇਹਦਾ ਵੀ ਨੁਕਸਾਨ ਹੋ ਸਕਦਾ ਸੀ। ਆਹ ਬਾਲਿਆਂ ਦੀ ਜਿਹੜੀ ਛੱਤ ਸੀ, ਕੈਮਰਾਮੈਨ ਨੂੰ ਕਹਾਂ ਥੋੜ੍ਹੀ ਪੂਰੇ ਹੋ ਕੇ ਦਿਖਾਵੇ। ਆਹ ਦੇਖ ਸਕਦੇ ਹੋ ਤੁਸੀਂ ਸਾਰਾ ਹੀ ਚੌਂਕੀ ਦੇ ਹਾਲਾਤ ਨੇ ਜੋ ਤੁਹਾਨੂੰ ਇਸ ਵੇਲੇ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ, ਜਿਹੜੇ ਇਸ ਵੇਲੇ ਹਾਲਾਤ ਇਸ ਵੇਲੇ ਬਣੇ ਹੋਏ ਨੇ ਚੌਂਕੀ ਦੇ। ਕਹਿੰਦੇ ਇਹ ਅੰਗਰੇਜ਼ਾਂ ਦੇ ਜ਼ਮਾਨੇ ਦੀ ਚੌਂਕੀ ਆ। ਬਿਲਕੁਲ ਜੀ, ਅੰਗਰੇਜ਼ਾਂ ਦੇ ਜ਼ਮਾਨੇ ਦੀ ਚੌਂਕੀ, ਕਿਉਂਕਿ ਇਹ ਉਸ ਟਾਈਮ ਵੀ ਚੌਂਕੀ ਸੀ। ਸੁਣਦੇ ਆ ਰਹੇ ਹਾਂ ਕਿ ਇੱਥੇ ਜੋ ਉਸ ਟਾਈਮ ਜਦੋਂ ਪੰਜਾਬ ਪੁਲਿਸ ਸੀਗੀ, ਨਿੱਕਰਾਂ ਪਾ ਕੇ ਆਪਣੀ ਡਿਊਟੀ ਕਰਦੀ ਸੀ। ਅੱਜ ਕੱਲ੍ਹ ਤੇ ਪੈਂਟਾਂ ਆ ਗਈਆਂ ਹਨ। ਸਾਡੇ ਨਾਲ ਚੌਂਕੀ ਦੇ ਕੁਛ ਆਏ ਨੇ ਲੋਕ ਵੇਖਣ ਵਾਸਤੇ ਚੌਂਕੀ ਡਿੱਗੀ ਨੂੰ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਜਿਹੜੇ ਉਹਨਾਂ ਨੂੰ ਪੁੱਛਦੇ ਕੀ ਹਾਲਾਤ ਵੇਖ ਰਹੇ ਨੇ। ਹਾਂਜੀ, ਕੀ ਨਾਮ ਜੀ ਤੁਹਾਡਾ?
ਵਰਿੰਦਰ ਸਿੰਘ ਜੀ।
ਵਰਿੰਦਰ ਜੀ, ਕੀ ਤੁਹਾਡਾ ਕੰਮਕਾਰ ਕੀ ਹੈ?
ਬਰਤਨਾਂ ਦਾ ਜੀ, ਮੈਂ ਪ੍ਰਧਾਨ ਹਾਂ ਬਰਤਨ ਐਸੋਸੀਏਸ਼ਨ ਦਾ ਜੰਡਿਆਲਾ ਗੁਰੂ।
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਆਏ ਜੇ, ਕਾਹਦੇ ਵਾਸਤੇ ਆਏ ਜੇ?
ਆਹ ਬਾਜ਼ਾਰ 'ਚ ਰੌਲਾ ਪਿਆ ਦਾ ਸੀ, ਚੌਂਕੀ ਡਿੱਗੀ ਹੈ, ਛੱਤ ਡਿੱਗੀ ਹੈ, ਬੰਦੇ ਬਚ ਗਏ ਆ, ਉਹੀ ਵੇਖਣ ਆਏ ਹਾਂ ਵੀ ਕੀ ਹਾਲਾਤ ਇੱਥੋਂ ਦੇ।
ਕੀ ਲੱਗਦਾ ਤੁਹਾਨੂੰ?
ਬਹੁਤ ਬੁਰੇ ਹਾਲ ਹੈ ਜੀ ਇੱਥੇ ਦੇ। ਪਤਾ ਲੱਗਾ ਵੀ ਬੰਦੇ ਬਚ ਗਏ ਆ, ਅਸੀਂ ਤਾਂ ਤਾਂ ਕਰਕੇ ਆਏ ਹਾਂ। ਚਲੋ ਮਹਾਰਾਜ ਦੀ ਕਿਰਪਾ, ਬਚ ਗਏ ਆ, ਪਰ ਇਹ ਹੁਣ ਦੀ ਨਹੀਂ, ਮੇਰੇ ਖਿਆਲ ਸਦੀਆਂ ਪੁਰਾਣੀ ਹੋਈ ਚੌਂਕੀ ਹੈ। ਨਾ ਇਹਦੀ ਅੱਜ ਤੱਕ ਕੋਈ ਮੁਰੰਮਤ ਹੋਈ ਹੈ, ਨਾ ਕੁਛ, ਨਾ ਕੋਈ ਆਲਾ ਅਫਸਰ ਨੇ ਕਿਸੇ ਨੇ ਧਿਆਨ ਦਿੱਤਾ। ਬੜੀ ਵਾਰੀ ਤੁਹਾਡੇ ਵਰਗੇ ਭਰਾਵਾਂ ਨੇ ਖਬਰਾਂ ਵੀ ਲਾਈਆਂ, ਬੜਾ ਕੁਛ ਹੋਇਆ, ਪਰ ਨਹੀਂ, ਚੌਂਕੀ ਉਸੇ ਤਰ੍ਹਾਂ ਹੀ।
ਕੀ ਕਾਰਨ ਕੀ ਸਮਝਦੇ ਨਾ ਇਹਨੂੰ ਬਦਲਣ ਦਾ ਜਾਂ ਇਹਦੀ ਰਿਪੇਅਰ ਦਾ ਕਾਰਨ ਨਾ ਕਰਨ ਦਾ ਕੀ ਸਮਝਦੇ?
ਕਾਰਨ ਅਣਗਹਿਲੀ ਉੱਚ ਅਫਸਰਾਂ ਦੀ, ਇਸੇ ਕਰਕੇ, ਨਹੀਂ ਤੇ ਸਾਰੀ ਜਨਤਾ ਦੀ ਵੀ ਆਵਾਜ਼ ਇੱਕੋ ਹੀ ਹੈ, ਸਾਰੇ ਸਾਰੇ ਇੱਕੋ ਹੀ ਗੱਲ ਕਹਿਣ ਡੇ ਆ। ਹੁਣ ਅੰਦਰ ਦੇ ਤੁਸੀਂ ਹਾਲਾਤ ਵੇਖ ਲਓ, ਅੰਦਰ ਵੀ ਇੱਕ ਕਮਰਾ ਜਿਹੜਾ ਬਚਿਆ ਦਾ, ਉਹਦੇ ਵੀ ਹਾਲਾਤ ਬੜੇ ਮਾੜੇ ਆ, ਉਹ ਵੀ ਪਤਾ ਨਹੀਂ ਕਦੋਂ ਢਹਿ ਢੇਰੀ ਹੋ ਜਾਣਾ।
ਜੀ ਬਿਲਕੁਲ ਜੀ, ਹਾਲਾਤ ਮਾੜੇ ਨੇ ਚੌਂਕੀ ਦੇ, ਕਿਸੇ ਵੇਲੇ ਵੀ ਕੋਈ ਵੀ ਗੱਲ ਹੋ ਸਕਦੀ ਹੈ। ਹੋਰ ਸਾਡੇ ਨਾਲ ਜੁੜੇ ਨੇ ਇੱਥੋਂ ਦੇ ਹੀ ਬਸ਼ਿੰਦੇ ਨੇ ਜਿਹੜੇ ਚੌਂਕੀ ਦੇ ਨਾਲ ਦੇ ਹੀ ਦੁਕਾਨਦਾਰ ਨੇ, ਉਹਨਾਂ ਨਾਲ ਗੱਲ ਕਰਦੇ। ਕੀ ਹੋਇਆ ਜੀ ਇੱਥੇ ਚੌਂਕੀ ਦੇ ਨਾਲ?
ਕੱਲ੍ਹ ਬਹੁਤ ਜ਼ਿਆਦਾ ਬਰਸਾਤ ਹੋਈ, ਉਹਦੇ ਕਾਰਨ ਆਹ ਸਾਰੀ ਇਹਨਾਂ ਦੀ ਛੱਤ ਡਿੱਗੀ। ਪਹਿਲੋਂ ਵੀ ਹਾਲਤ ਬਹੁਤ ਖਸਤਾ ਸੀ ਅਤੇ ਹੁਣ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਬਹੁਤ ਜ਼ਿਆਦਾ ਮਾੜੀ ਹਾਲਤ ਆ। ਇਹਦੇ ਕਰਕੇ ਤਾਂ ਇੱਥੇ ਕੋਈ ਮਤਲਬ ਕਿ ASI ਜ਼ਿਆਦਾ ਦੇਰ ਰਹਿੰਦੇ ਵੀ ਨਹੀਂ ਆ। ਉਹ ਕਹਿੰਦੇ ਡਰ ਹੀ ਲੱਗਾ ਰਹਿੰਦਾ ਕਦੀ ਛੱਤ ਨਾ ਡਿੱਗ ਪਏ। ਬਹੁਤ ਬੁਰਾ ਹਾਲ ਆ। ਇਹ ਤਾਂ ਬਹੁਤ ਜਲਦੀ ਬਣਾਉਣੀ ਚਾਹੀਦੀ ਇਹਨਾਂ ਨੂੰ ਜੀ।
ਕਿੰਨੀ ਪੁਰਾਣੀ ਚੌਂਕੀ ਹੈ?
ਬਹੁਤ ਸਾਲ ਪੁਰਾਣੀ ਜੀ, ਮੈਨੂੰ ਤਾਂ ਕਾਫੀ ਸਾਲ ਵੇਖਦੇ ਨੇ, ਅੰਗਰੇਜ਼ਾਂ ਦੇ ਵੇਲੇ ਦੀ ਹੈਗੀ ਆ। ਮੈਨੂੰ ਬਹੁਤ ਸਾਲ ਹੋ ਗਿਆ ਵੇਖਦੇ ਨੂੰ, ਕਾਫੀ ਪੁਰਾਣੀ ਹੈਗੀ ਹੈ ਜੀ ਇਹ।
ਇਹਦੀ ਰਿਪੇਅਰ ਕਿਉਂ ਨਹੀਂ ਕਰਾਈ ਜਾ ਰਹੀ, ਕੀ ਕਾਰਨ ਸਮਝਦੇ?
ਇਸ ਬਾਰੇ ਹੁਣ ਇਹ ਤਾਂ ਗੌਰਮੈਂਟ ਨੂੰ ਚਾਹੀਦਾ ਜੀ ਕਰਾਉਣ।
ਜੀ ਬਿਲਕੁਲ ਜੀ, ਸਰਕਾਰ ਨੂੰ ਚਾਹੀਦਾ ਹੈ ਕਿ ਜੇ ਪੁਲਿਸ ਜਿਹੜੀ ਸੁਰੱਖਿਆ ਦਿੰਦੀ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ, ਛੋਟੇ ਤੋਂ ਵੱਡੇ ਸ਼ਹਿਰ ਤੱਕ ਪੁਲਿਸ ਸੁਰੱਖਿਆ ਦਿੰਦੀ ਹੈ, ਜੇ ਪੁਲਿਸ ਹੀ ਇੱਥੇ ਸੁਰੱਖਿਅਤ ਨਹੀਂ ਹੈ, ਉਹ ਸੁਰੱਖਿਆ ਕੀ ਦੇਵੇਗੀ? ਤੁਸੀਂ ਦੇਖ ਸਕਦੇ ਹੋ ਆ ਬਾਹਰ ਦੇ ਹਾਲਾਤ ਦੇਖ ਸਕਦੇ ਹੋ। ਤੁਹਾਨੂੰ ਇੱਕ ਗੱਲ ਹੋਰ ਦਿਖਾਉਂਦੇ ਹਾਂ, ਇੱਥੇ ਸਿਰਫ ਆ ਚੌਂਕੀ ਦੀ ਜਿੱਥੇ ਮੁਲਾਜ਼ਮ ਬਹਿੰਦੇ ਸੀ ਉਹ ਨਹੀਂ, ਆਪਾਂ ਆ ਇੰਚਾਰਜ ਸਾਹਿਬ ਦਾ ਕਮਰਾ ਆ, ਤੁਸੀਂ ਬਾਹਰੋਂ ਦੇਖ ਸਕਦੇ ਹੋ ਇੰਚਾਰਜ ਸਾਹਿਬ ਦੇ ਕਮਰੇ ਦੇ ਹਾਲਾਤ। ਜੇ ਚੌਂਕੀ ਇੰਚਾਰਜ ਜਿਹੜਾ ਜਿਹਨੇ ਕੰਮਕਾਰ ਕਰਨਾ, ਜਿਹਨੇ ਮੁਜਰਮਾਂ ਨੂੰ ਫੜਨਾ, ਉਹ ਨਹੀਂ ਸੁਰੱਖਿਅਤ, ਉਹਨਾਂ ਦੇ ਅੰਦਰ ਕਮਰਿਆਂ ਦੇ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਬਾਲਿਆਂ ਵਾਲੇ ਛੱਤਾਂ ਨੇ, ਉਹ ਵੀ ਟੁੱਟੇ ਹੋਏ ਬਾਲੇ ਕਿਸੇ ਵੇਲੇ ਵੀ ਡਿੱਗ ਸਕਦੇ ਨੇ, ਕਿਉਂਕਿ ਬਰਸਾਤਾਂ ਚੱਲ ਪਈਆਂ, ਬਰਸਾਤਾਂ ਹੋ ਰਹੀਆਂ। ਬਰਸਾਤ ਐ ਨਹੀਂ ਵੇਖਦੀ ਕਿ ਕੀ ਚੀਜ਼ ਹੈ, ਥੱਲੇ ਕੁਛ ਬੈਠੇ ਜਾਂ ਨਹੀਂ ਬੈਠੇ, ਤੇ ਜਦੋਂ ਤੋੜਦੀ ਹੈ ਸਭ ਕੁਛ ਤੇ ਕਾਫੀ ਕੁਛ ਤੋੜ ਦਿੰਦੀ ਆ। ਆਹ ਉਹਨਾਂ ਦੇ ਜਿਹੜੇ ਅੰਦਰ ਮੁੰਸ਼ੀ ਸਾਹਿਬ ਦਾ ਕਮਰਾ ਚੇਂਜ ਹੋਇਆ, ਆਹ ਦੇਖ ਸਕਦੇ ਹੋ, ਉਹਨਾਂ ਨੂੰ ਇੱਧਰ ਲਿਆਂਦਾ ਗਿਆ ਤਾਂ ਕਿ ਉਹਨਾਂ ਦਾ ਬਚਾਅ ਹੋ ਸਕੇ ਕੱਲ੍ਹ ਨੂੰ। ਪਰ ਫਿਰ ਵੀ ਆਪਾਂ ਦਿਖਾਵਾਂਗੇ, ਆਹ ਦੇਖ ਸਕਦੇ ਹੋ ਟੁੱਟੇ ਸਾਰੇ ਬਾਲੇ ਨੇ, ਛੱਤਾਂ ਕਿਸੇ ਵੇਲੇ ਵੀ ਥੱਲੇ ਡਿੱਗ ਸਕਦੀਆਂ, ਬੈਠੀਆਂ ਨੇ ਛੱਤਾਂ, ਆਹ ਦੇਖ ਸਕਦੇ ਹੋ ਤੁਸੀਂ। ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਰੇਂਗ ਰਹੀ, ਇਹਨਾਂ ਦੇ ਪੁਲਿਸ ਅਫਸਰਾਂ ਦੇ ਸਿਰ ਤੇ ਜੂੰ ਨਹੀਂ ਰੇਂਗ ਰਹੀ, ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰੀ ਆਪਾਂ ਇਹਨਾਂ ਦੀ ਸੁਰੱਖਿਆ ਨੂੰ ਲੈ ਕੇ, ਪੁਲਿਸ ਦੀ ਸੁਰੱਖਿਆ ਨੂੰ ਲੈ ਕੇ, ਇਸ ਚੌਂਕੀ ਦੀ ਇਮਾਰਤ ਨੂੰ ਲੈ ਕੇ ਖਬਰਾਂ ਲਾ ਚੁੱਕੇ ਹਾਂ, ਪਰ ਪੁਲਿਸ ਦੇ ਜਿਹੜੇ ਉੱਚ ਅਫਸਰ ਨੇ ਇਸ ਵੱਲ ਧਿਆਨ ਸ਼ਾਇਦ ਨਹੀਂ ਦੇ ਰਹੇ। ਇਸ ਵੇਲੇ ਹੈਗੇ ਨੇ ਚੌਂਕੀ ਇੰਚਾਰਜ ਟਾਊਨ ਦੇ ASI Rajveer Singh ji, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਕਿੰਨੀ ਕੁ ਪੁਰਾਣੀ ਚੌਂਕੀ ਹੈ ਤੇ ਕੀ ਹੋਇਆ ਕੀ ਕੀ ਹੋਇਆ ਕੀ ਜੀ ਚੌਂਕੀ ਨਾਲ?
ਬਰਸਾਤਾਂ ਕਰਕੇ ਹੀ ਆਪਣਾ ਬਿਲਡਿੰਗ ਪੁਰਾਣੀ ਸੀ ਥੋੜ੍ਹੀ, ਕਾਫੀ ਪੁਰਾਣੀ, ਅਤੇ ਉਹ ਬਾਲੇ ਹੈਗੇ ਜੀ ਉੱਤੇ, ਹੁਣ ਕੱਚੇ ਲੈਂਟਰ ਸੀ, ਉਹ ਜ਼ਿਆਦਾ ਮੀਂਹ ਹੋਣ ਕਰਕੇ ਉਹ ਦੋ ਤਿੰਨ ਵਾਰ ਡਿੱਗ ਗਿਆ ਜੀ ਆਪਣਾ ਲੈਂਟਰ।
ਤੇ ਪੁਲਿਸ ਅਫਸਰਾਂ ਦਾ ਆਪਣੇ ਅਫਸਰਾਂ ਦਾ ਗੱਲ
ਨਹੀਂ ਪਤਾ ਕੋਈ ਨਹੀਂ ਅਫਸਰਾਂ ਨੂੰ, ਉਹ ਪ੍ਰਪੋਜ਼ਲ ਸਾਡਾ ਗਿਆ ਜੀ, ਉਹ ਥੋੜ੍ਹਾ ਟਾਈਮ ਲੱਗਦਾ ਹੁੰਦਾ ਵਾ, ਵੇਖ ਕੇ ਸਾਰੇ ਅਫਸਰ ਉਹਨਾਂ ਲਿਖ ਕੇ ਭੇਜਿਆ ਹੋਇਆ ਅੱਗੇ ਫਰਦਰ।
ਬਣਨ ਦੀ ਆਸ?
ਹਾਂਜੀ, ਬਣੇਗੀ।
ਬਿਲਕੁਲ ਜੀ, ਬਣਨ ਦੀ ਆਸ ਬੱਝ ਗਈ ਹੈ, ਕਿਉਂਕਿ ਪੁਲਿਸ ਅਫਸਰਾਂ ਨੇ ਇਸ ਨੂੰ ਦੇਖ ਕੇ ਇਸ ਦਾ ਪ੍ਰਪੋਜ਼ਲ ਜਿਹੜਾ ਉਹਨਾਂ ਨੇ ਆਪਣੇ ਉੱਚ ਅਫਸਰਾਂ ਤੱਕ ਭੇਜਤਾ ਤੇ ਆਸ ਹੈਗੀ ਹੈ ਕਿ ਬਣਨ ਦੀ। ਇਹ ਵੀ ਆਸ ਹੈਗੀ ਹੈ ਕਿ ਭਾਵੇਂ ਕਾਨੂੰਨ ਬਦਲ ਗਏ ਨੇ ਅੰਗਰੇਜ਼ਾਂ ਦੇ ਜ਼ਮਾਨੇ ਦੇ, ਪਰ ਇਮਾਰਤਾਂ ਨਹੀਂ ਬਦਲੀਆਂ। ਸ਼ਾਇਦ ਇਹ ਚੌਂਕੀ ਹੀ ਜਿਹੜੀ ਡਿੱਗੀ ਹੈ, ਇਸ ਦੀ ਜਿਹੜੀ ਗੱਲਬਾਤ ਹੈ ਉੱਚ ਅਫਸਰਾਂ ਤੱਕ ਪਹੁੰਚੀ ਹੈ, ਸ਼ਾਇਦ ਹੋਰ ਜਿਹੜੀ ਇਮਾਰਤਾਂ ਜਿਹੜੀ ਡਿੱਗਣ ਦੀ ਕਗਾਰ ਦੇ ਉੱਤੇ ਨੇ ਉਹਨਾਂ ਨੂੰ ਬਦਲਿਆ ਜਾ ਸਕੇ। ਕੈਮਰਾਮੈਨ ਰਿਤਿਸ਼ ਦੇ ਨਾਲ ਸੁਨੀਲ ਦੇਵਗਨ, PTC news, Jandiala Guru.